ਰਾਮ ਪ੍ਰਸਾਦਾ। ਆਸਾ। ਰੋਜਾ ਧਰੈ ਮਨਾਵੈ ਅੱਲਾਹ, ਸਵਾਦਤ ਜੀ ਸੰਘਾਰੈ। ਆਪਾ ਦੇਖ ਅਵਰ ਨਹੀਂ ਦੇਖੈ, ਕਾਹੇ ਕੋ ਝਖ ਮਾਰੈ। ਕਾਜੀ ਸਾਹਿਬ ਏਕ ਤੋਹੀ ਮਹਿ ਤੇਰਾ, ਸੋਚ ਵਿਚਾਰ ਨਾ ਦੇਖੈ। ਖਬਰ ਨਾ ਕਰਹਿ ਦੀਨ ਕੇ ਬਉਰੇ, ਤਾਂ ਤੇ ਜਨਮ ਅਲੇਖੈ। ਰਹਾਉ। ਸਾਚ ਕਤੇਬ ਬਖਾਨੈ ਅੱਲਾਹ, ਨਾਰ ਪੁਰਖ ਨਹੀਂ ਕੋਈ। ਪੜੇ ਗੁਨੇ ਨਾਹੀ ਕਛ ਬਉਰੇ, ਜੋ ਦਿਲ ਮਹਿ ਖਬਰ ਨਾ ਹੋਈ। ਅੱਲਾਹ ਗੈਬ ਸਗਲ ਘਟ ਭੀਤਰ, ਹਿਰਦੈ ਲੇਹੁ ਵਿਚਾਰੀ। ਹਿੰਦੂ ਤੁਰਕ ਦੋਹੂੰ ਮਹਿ ਏਕੈ, ਕਹਿ ਕਬੀਰ ਪੁਕਾਰੀ। ਆਸਾ ਤੇ ਪਦਾ ਇਕ ਤੁਕਾ, ਕੀਓ ਸ਼ਿੰਗਾਰ ਮਿਲਨ ਕੇ ਤਾਈ। ਹਰ ਨਾ ਮਿਲੇ ਜਗ ਜੀਵਨ ਗੁਸਾਈ। ਹਰ ਮੇਰੋ ਪਿਰ ਹਉ ਹਰ ਕੀ ਬਹੁਰੀਆ, RAM ਬੜੇ ਮੈਂ ਤਨਕ ਲਹੁਰੀਆ। ਰਹਾਉ। ਧਨ ਪਿਰ ਏਕੈ ਸੰਗ ਬਸੇਰਾ, ਸੇਜ ਏਕ ਪੈ ਮਿਲਣ ਦੁਹੇਰਾ। ਧਨ ਸੁਹਾਗਨ ਜੋ ਪੀ ਭਾਵੈ, ਕਹਿ ਕਬੀਰ ਫਿਰ ਜਨਮ ਨਾ ਆਵੈ। ਆਸਾ ਸ੍ਰੀ ਕਬੀਰ ਜੀਓ ਕੇ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹੀਰੈ ਹੀਰਾ ਬੇਦ ਪਵਨ ਮਨ, ਸਹਜੇ ਰਹਿਆ ਸਮਾਈ। ਸਗਲ ਜੋਤ ਇਨ ਹੀਰੈ ਬੇਦੀ, ਸਤਿਗੁਰ ਬਚਨੀ ਮੈਂ ਪਾਈ। ਹਰ ਕੀ ਕਥਾ ਅਨਾਹਦ ਬਾਣੀ, ਹੰਸ ਹੋਏ ਹੀਰਾ ਲੇ ਪਛਾਨੀ। ਰਹਾਉ। ਕਹਿ ਕਬੀਰ ਹੀਰਾ ਅਸ ਦੇਖਿਓ, ਜਗ ਮਹਿ ਰਹਾ ਸਮਾਈ। ਗੁਪਤ ਹੀਰਾ ਪ੍ਰਗਟ ਭਇਓ, ਜਬ ਗੁਰ ਗਮ ਦਿਆ ਦਿਖਾਈ। ਆਸਾ। ਪਹਿਲੀ ਕਰੂਪ ਕੁਜਾਤ ਕੁਲਖਣੀ, ਸਹੁਰੈ ਪਈਐ ਬੁਰੀ। ਅਬ ਕੀ ਸਰੂਪ ਸੁਜਾਨ ਸੁਲਖਣੀ, ਸਹਜੇ ਉਦਰ ਧਰੀ। ਭਲੀ ਸਰੀ ਮੂਈ ਮੇਰੀ ਪਹਿਲੀ ਬਰੀ, ਜੁਗ ਜੁਗ ਜੀਵੋ ਮੇਰੀ ਅਬ ਕੀ ਧਰੀ। ਰਹਾਉ। ਕਹੋ ਕਬੀਰ ਜਬ ਲੋਹਰੀ ਆਈ, ਵੱਡੀ ਕਾ ਸੁਹਾਗ ਟਰਿਓ। ਲੋਹਰੀ ਸੰਗ ਭਈ ਅਬ ਮੇਰੈ, ਜੇਠੀ ਔਰ ਧਰਿਓ। ਆਸਾ। ਮੇਰੀ ਬਹੁਰੀਆ ਕੋ ਧਨੀਆ ਨਾਉ, ਲੇ ਰਾਖਿਓ RAM ਜਨੀਆ ਨਾਉ। ਇਨ ਮੁੰਡੀਆਂ ਮੇਰਾ ਘਰ ਤੁੰਦਰਾਵਾ, ਬਿਟਵਹਿ RAM ਰਮਊਆ ਲਾਵਾ। ਰਹਾਉ। ਕਹਿਤ ਕਬੀਰ ਸੁਨੋ ਮੇਰੀ ਮਾਈ, ਇਨ ਮੁੰਡੀਆਂ ਮੇਰੀ ਜਾਤ ਗੁਆਈ। ਆਸਾ। ਰਹੋ ਰਹੋ ਰੀ ਬਹੁਰੀਆ, ਘੂੰਘਟ ਜਿਨ ਕਾਢੈ, ਅੰਤ ਕੀ ਬਾਰ ਲਹਿਗੀ ਨਾ ਆਢੈ। ਰਹਾਉ। ਘੂੰਘਟ ਕਾਢ ਗਈ ਤੇਰੀ ਆਗੈ, ਉਨ ਕੀ ਗੈਲ ਤੋਹੇ ਜਿਨ ਲਾਗੈ।
ਘੂੰਘਟ ਕਾਢੇ ਕੀ ਇਹ ਬਡਾਈ, ਦਿਨ 10 ਪਾਂਚ ਬਹੁ ਭਲੇ ਆਈ। ਘੂੰਘਟ ਤੇਰੋ ਤਉ ਪਰ ਸਾਚੈ, ਹਰ ਗੁਣ ਗਾਏ ਕੂਦਹਿ ਅਰ ਨਾਚੈ। ਕਹਿਤ ਕਬੀਰ ਬਹੁ ਤਬ ਜੀਤੈ, ਹਰ ਗੁਣ ਗਾਵਤ ਜਨਮ ਬਤੀਤੈ। ਆਸਾ। ਕਰਵਤ ਭਲਾ ਨਾ ਕਰਵਟ ਤੇਰੀ, ਲਾਗ ਗਲੇ ਸੁਨ ਬਿਨਤੀ ਮੇਰੀ। ਹਉ ਵਾਰੀ ਮੁਖ ਫੇਰ ਪਿਆਰੇ, ਕਰਵਟ ਦੇ ਮੋ ਕੋ ਕਾਹੇ ਕੋ ਮਾਰੇ। ਰਹਾਉ। ਜੋ ਤਨ ਚੀਰਹਿ ਅੰਗ ਨਾ ਮੋਰੋਂ, ਪਿੰਡ ਪਰੈ ਤਉ ਪ੍ਰੀਤ ਨਾ ਤੋਰੋਂ। ਹਮ ਤੁਮ ਬੀਚ ਭਇਓ ਨਹੀਂ ਕੋਈ, ਤੁਮੈ ਸੋ ਕੰਤ ਨਾਰ ਹਮ ਸੋਈ। ਕਹਿਤ ਕਬੀਰ ਸੁਨੋ ਰੇ ਲੋਈ, ਅਬ ਤੁਮਰੀ ਪਰਤੀਤ ਨਾ ਹੋਈ। ਆਸਾ। ਕੋਰੀ ਕੋ ਕਾਹੂ ਮਰਮ ਨਾ ਜਾਣਾ, ਸਭ ਜਗ ਆਨ ਤਨਾਇਓ ਤਾਨਾ। ਰਹਾਉ। ਜਬ ਤੁਮ ਸੁਨ ਲੇ ਵੇਦ ਪੁਰਾਨਾ, ਤਬ ਹਮ ਇਤਨਕ ਪਸਰਿਓ ਤਾਨਾ। ਧਰਨ ਆਕਾਸ ਕੀ ਕਰ ਗਹਿ ਬਨਾਈ, ਚੰਦ ਸੂਰਜ ਦੁਇ ਸਾਥ ਚਲਾਈ। ਪਾਈ ਜੋਰ ਬਾਤ ਇਕ ਕੀਨੀ, ਤਹ ਤਾਂਤੀ ਮਨ ਮਾਨਾ। ਜੋ ਲਾਹੇ ਘਰ ਆਪਣਾ ਚੀਨਾ, ਘਟ ਹੀ RAM ਪਛਾਨਾ। ਕਹਿਤ ਕਬੀਰ ਕਾਰ ਗਹਿ ਤੋਰੀ, ਸੂਤੈ ਸੂਤ ਮਲਾਏ ਕੋਰੀ। ਆਸਾ। ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ। ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ RAM ਅਯਾਨਾ। ਪੂਜੋ RAM ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜਲ ਕੈ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵਹਿ। ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੋਨੀ ਆਵਹਿ। ਮਨਹੁ ਕਠੋਰ ਮਰੈ ਬਨਾਰਸ, ਨਰਕ ਨਾ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹਾੜੰਭੈ, ਤਾਂ ਸਗਲੀ ਸੈਨ ਤਰਾਈ। ਦਿਨਸ ਨਾ ਰੈਨ ਵੇਦ ਨਹੀਂ ਸਾਸਤਰ, ਤਹਾਂ ਬਸੈ ਨਿਰੰਕਾਰਾ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਬਾਣੀ ਸ੍ਰੀ ਨਾਮਦੇਉ ਜੀ ਕੀ। ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ। ਮਾਇਆ ਚਿੱਤਰ ਬਚਿੱਤਰ ਬਮੋਹਿਤ, ਬਿਰਲਾ ਬੂਝੈ ਕੋਈ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਰਹਾਉ। ਜਲ ਤਰੰਗ ਅਰ ਫੇਨ ਬੁਦਬੁਦਾ, ਜਲ ਤੇ ਭਿੰਨ ਨਾ ਹੋਈ। ਇਹੋ ਪਰਪੰਚ ਪਾਰ ਬ੍ਰਹਮ ਕੀ ਲੀਲਾ, ਵਿਚਰਤ ਆਨ ਨਾ ਹੋਈ। ਮਿਥਿਆ ਭਰਮ ਅਰ ਸੁਪਨ ਮਨੋਰਥ, ਸਤ ਪਦਾਰਥ ਜਾਣਿਆ। ਸੁਕਿਰਤ ਮਨਸਾ ਗੁਰ ਉਪਦੇਸੀ, ਜਾਗਤ ਹੀ ਮਨ ਮਾਨਿਆ। ਕਹਿਤ ਨਾਮਦੇਉ ਹਰ ਕੀ ਰਚਨਾ, ਦੇਖੋ ਹਿਰਦੈ ਵਿਚਾਰੀ। ਘਟ ਘਟ ਅੰਤਰ ਸਰਬ ਨਿਰੰਤਰ, ਕੇਵਲ ਏਕ ਮੁਰਾਰੀ। ਆਸਾ। ਆਨੀ ਲੇ ਕੁੰਭ ਭਰਾਈ ਲੇ ਊਦਕ, ਠਾਕੁਰ ਕਉ ਇਸ਼ਨਾਨ ਕਰੂੰ। 42 ਲੱਖ ਜੀ ਜਲ ਮਹਿ ਹੋਤੇ, ਬੀਠਲ ਪਹਿਲਾ ਕਾਏ ਕਰੂੰ। ਜਤਰ ਜਾਉ ਤਤ ਬੀਠਲ ਪਹਿਲਾ, ਮਹਾ ਆਨੰਦ ਕਰੇ ਸਦ ਕੇਲਾ। ਰਹਾਉ। ਆਨੀ ਲੇ ਫੂਲ ਪਰੋਈ ਲੇ ਮਾਲਾ, ਠਾਕੁਰ ਕੀ ਹਉ ਪੂਜ ਕਰੂੰ। ਪਹਿਲੇ ਬਾਸ ਲਈ ਹੈ ਭਵਰਹਿ, ਬੀਠਲ ਪਹਿਲਾ ਕਾਏ ਕਰੂੰ। ਆਨੀ ਲੇ ਦੂਧ ਰਿਧਾਈ ਲੇ ਖੀਰੰ, ਠਾਕੁਰ ਕੋ ਨੈਵੇਦ ਕਰੂੰ। ਪਹਿਲੇ ਦੂਧ ਬਟਾਰਿਓ ਬਛਰੈ, ਬੀਠਲ ਪਹਿਲਾ ਕਾਏ ਕਰੂੰ। ਈਬੈ ਬੀਠਲ ਊਬੈ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਥਾਨ ਥਨੰਤਰ ਨਾਮਾ ਪ੍ਰਣਵੈ, ਪੂਰ ਰਹਿਓ ਤੂੰ ਸਰਬ ਮਹੀ। ਆਸਾ। ਮਨ ਮੇਰੋ ਗਜ, ਜਿਹਬਾ ਮੇਰੀ ਕਾਤੀ, ਮਪ ਮਪ ਕਾਟੋ ਜਮ ਕੀ ਫਾਸੀ। ਕਹਾਂ ਕਰੂੰ ਜਾਤੀ, ਕਹਾਂ ਕਰੂੰ ਪਾਤੀ, ਰਾਮ ਕੋ ਨਾਮ ਜਪੋ ਦਿਨ ਰਾਤੀ। ਰਹਾਉ। ਰਾਂਗਣ ਰਾਂਗੋ ਸੀਵਨ ਸੀਵੋ, ਰਾਮ ਨਾਮ ਬਿਨ ਘਰੀ ਨਾ ਜੀਵੋ। ਭਗਤ ਕਰੋ ਹਰ ਕੇ ਗੁਣ ਗਾਵੋ, ਆਠ ਪਹਿਰ ਆਪਣਾ ਖਸਮ ਧਿਆਵੋ। ਸੋਇਨੇ ਕੀ ਸੂਈ ਰੁਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਆਸਾ। ਸਾਪ ਕੁੰਚ ਛੋਡੈ, ਬਿਖ ਨਹੀਂ ਛਾਡੈ, ਉਦਕ ਮਾਹੇ ਜੈਸੇ ਬਗ ਧਿਆਨ ਮਾਂਡੈ। ਕਾਹੇ ਕੋ ਕੀਜੈ ਧਿਆਨ ਜਪੰਨਾ, ਜਬ ਤੇ ਸੁਧ ਨਾਹੀ ਮਨ ਆਪਣਾ। ਰਹਾਉ। ਸਿੰਗਚ ਭੋਜਨ ਜੋ ਨਰ ਜਾਣੈ, ਐਸੇ ਹੀ ਠਗ ਦੇਉ ਬਖਾਨੈ।
ਨਾਮੇ ਕੇ ਸੁਆਮੀ ਲਾਹੇ ਲੇ ਝਗਰਾ, RAM ਰਸਾਇਣ ਪੀਓ ਰੇ ਦਗਰਾ। ਆਸਾ। ਪਾਰ ਬ੍ਰਹਮ ਜੇ ਚੀਨਸੀ, ਆਸਾ ਤੇ ਨਾ ਭਾਵਸੀ। ਰਾਮਾ ਭਗਤਹਿ ਚੇਤੀਅਲੇ, ਅਚਿੰਤ ਮਨ ਰਾਖਸੀ। ਕੈਸੇ ਮਨ ਤਰਹਿ ਗਾਰੇ, ਸੰਸਾਰ ਸਾਗਰ ਬਿਖੈ ਕੋ ਬਨਾ। ਝੂਠੀ ਮਾਇਆ ਦੇਖ ਕੈ, ਭੂਲਾ ਰੇ ਮਨਾ। ਰਹਾਉ। ਛੀਪੇ ਕੇ ਘਰ ਜਨਮ ਦੈਲਾ, ਗੁਰ ਉਪਦੇਸ ਪਹਿਲਾ। ਸੰਤਹਿ ਕੈ ਪ੍ਰਸਾਦ, ਨਾਮਾ ਹਰ ਭੇਟਲਾ। ਆਸਾ ਬਾਣੀ ਸ੍ਰੀ।